ਬਾਬਾ ਜੁਰਾਬਰ ਤੰਤਰਬਾਬਾ ਕਥਿਤ ਸਿੰਘ ਤੇ ਤੰਤਰ ਮਾਤਾ ਗੁਰੂ ਪਰਦੇ ਸ਼ਹਾਦਤ ਤੇ ਜਿੰਨੇ ਜਿਹੜੇ 25 26 27 ਅਸੀਂ ਸਾਰੀ ਗੁਰਪੁਰ ਮਨਾ ਰਹੇ ਹਾਂ ਔਰ ਦੁਨੀਆ ਦੇ ਕੋਨੇ-ਕੋਨੇ ਤੋਂ ਲੱਖਾਂ ਦੀ ਤਦਾਦ ਵਿੱਚ ਸੰਗਤ ਆਂਦੀ ਹੈ ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਾਫ ਸਪੇਸ ਦੇ ਪ੍ਰਬੰਧ ਕਰੀਏ ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਮਾਜ ਸੇਵੀ ਸਸਤਾਵਾ ਅਸੀਂ ਸਾਰੇ ਇਸ ਸਾਲ ਸੇਵਾ ਕਰਦੇ ਹਾਂ ਕੱਲ ਤੋਂ ਸੇਵਾ ਸਟਾਰਟ ਆ ਤਲੇ ਤੇ ਸੇਵਾ ਸਾਥੀ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਦੇ ਜਿਹੜੀ ਮੁਕਤ ਆਖੋਂ ਇਹ ਇੱਥੇ ਸਾਰੇ ਇਧਰ ਦੇ ਪਾਸੇ ਚਾਰ ਐਕੂ ਲੈ ਕੇ ਗੋਡਵਾਰਾ ਸਾਹਿਬ ਤੱਕ ਮੈਨੂੰ ਇੱਥੋਂ ਜੋਤੀ ਸਰੂਪਾ ਸਰੂਪ ਸਾਹਿਬ ਤੱਕ ਸੋ ਇਹ ਜਿਹੜਾ ਸਿਪਾਈ ਦੀ ਮਹਿਮਾ ਇਹ ਸਾਰਿਆਂ ਦਾ ਫਰਜ਼ ਬੰਦਾ ਹੈ ਅਸੀਂ ਸ਼ਹੀਦਾਂ ਦੀ ਧਰਤੀ ਤੇ ਰਹਿਣ ਵਾਲੇ ਆ ਆਹ ਦਿਨ ਸਾਡੇ ਲਈ ਬੜੇ ਅਹਿਮ ਦਿਨ ਨੇ ਲੱਖਾਂ ਦੀ ਤਦਾਦ ਵਿੱਚ ਸੰਗਤ ਨੇ ਆਉਣੀ ਆ ਔਰ ਸਾਡਾ ਇਹ ਫਰਜ਼ ਹੈ ਮੁਲਾ ਕਿ ਅਸੀਂ ਜਿਹੜੀ ਵੀ ਸੰਗਤ ਆਵੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰੀਏ ਆਪਣਾ ਜਿਹੜਾ ਇੱਥੋਂ ਦਾ ਆਲਾ ਦੁਆੜਾ ਸਾਫ਼ ਸੁਥਰਾ ਰੱਖੀਏ ਔਰ ਜੋ ਵੀ ਸੰਗਤ ਨੂੰ ਚਾਹ ਰਹਿਣ ਦਾ ਹੋਵੇ ਚਾਹੇ ਟਾਇਲਟਸ ਦਾ ਜੋ ਵੀ ਪ੍ਰਬੰਧ ਨੇ ਸਰਕਾਰ ਬਨ ਉਹ ਵੀ ਕੀਤਾ ਜਾ ਰਹੇ ਨੇ ਸ਼ਰੋਮਣੀ ਗੁਰਦੁਆਰਾ ਕਮੇਟੀ ਵੀ ਆਪਣੇ ਤੌਰ ਤੇ ਕਰ ਰਹੀ ਹੈ ਔਰ ਅਸੀਂ ਸਾਰੇ ਰਲ ਕੇ ਇਹ ਪ੍ਰਬੰਧ ਕਰਨੇ ਨੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿਸੇ ਜਥੇਬੰਦੀ ਜ਼ਿੰਮੇਵਾਰੀ ਨਹੀਂ ਹੁੰਦੀ ਹਰ ਇੱਕ ਮਸ਼ਿੰਦਾ ਜਿਹੜਾ ਹਲਕਾ ਸ਼ਰੀਫਾਤੇਗੜ ਸਾਹਿਬ ਦਾ ਉਹਦੀ ਜਿੰਮੇਵਾਰੀ ਹੈ ਕਿ ਉਹ ਸਫਾਈ ਦੇ ਮੁਕਤਾ ਪ੍ਰਬੰਧ ਕਰੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੀਦਾ ਦੇਖੋ ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆਏ ਸੀ ਆਏ ਸਾਲ ਦੀ ਤਰ੍ਹਾਂ ਨੇ ਸਵੇਰੇ 5:30 ਵਜੇ ਤੋਂ ਲੱਗਦੇ ਆ ਤੁਸੀਂ ਦੇਖਿਆ ਸਾਰਾ ਬਹੁਤ ਵਧੀਆ ਤਰੀਕੇ ਨਾਲ ਸਫਾਈ ਕੀਤੀ ਹੈ ਮੈਂ ਹਲਕਾ ਸ਼ਰੀਫਾਤੇਗੜ ਸਾਹਿਬ ਜ਼ਿਲ੍ਹਾ ਫਤੇਗੜ ਸਾਹਿਬ ਦੇ ਨੌਜਵਾਨਾਂ ਤੇ ਸਾਨੂੰ ਮਾਣ ਹੈ ਆਈ ਵਾਰੋ ਚਾਹੇ ਲੰਗਰਾਂ ਦੀ ਗੱਲ ਹੋਵੇ ਚਾਹੇ ਸਫਾਈ ਦੀ ਗੱਲ ਹੋਵੇ ਤੁਸੀਂ ਦੇਖਿਆ ਕਿ ਉਹ ਜਿਹੜੇ 25 26 27 ਮੇਨ ਜਿਹੜੇ ਸਾਡੇ ਦਿਨ ਹੁੰਦੇ ਆ ਉਹਨਾਂ ਚ ਵੀ ਜਿਹੜੇ ਸਾਡੇ ਨੌਜਵਾਨ ਆ ਚੋੜੇ ਲੈ ਕੇ ਜਿਹੜਾ ਡਸਟਪਿਨ ਸਮਾਨ ਆਪਣੇ ਪਿੱਛੇ ਹੁੰਦਾ ਉਹਨਾਂ ਦੇ ਜੋ ਵੀ ਸਮਾਨ ਥੱਲੇ ਗਿਰਦਾ ਸੜਕ पे ਉਹ ਵਿੱਚ ਪਾ ਦਿਆ ਸੋ ਇਹ ਬਹੁਤ ਵੱਡੀ ਉਦਾਹਰਨਾ ਹੈ ਡਿਕਟਰ ਸਾਹਿਬ ਦੀ ਤੰਤਰਪਾਪਾ ਜੁਰਾਬਰ ਤੰਤਰਪਾਪਾ ਫਤਿਹ ਸਿੰਘ ਤੇ ਤੰਤਰਮਾਤਾ ਗੁਰਪੁਰ ਦੇ ਸ਼ਹਾਦਤ ਤੇ ਜਿੰਨੇ ਜਿਹੜੇ 25 26 27 ਅਸੀਂ ਸਾਰੀ ਗੁਰਪੁਰ ਮਨਾ ਰਹੇ ਆ ਔਰ ਦੁਨੀਆਂ ਦੇ ਕੋਨੇ-ਕੋਨੇ ਤੋਂ ਲੱਖਾਂ ਦੀ ਤਦਾਦ ਵਿੱਚ ਸੰਗਤ ਆਉਂਦੀ ਆ ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਾਫ ਸਪੇਸ ਦੇ ਪ੍ਰਬੰਧ ਕਰੀਏ ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਮਾਜ ਸੇਵੀ ਸੰਸਥਾਵਾਂ ਅਸੀਂ ਸਾਰੇ ਇਸ ਸਾਲ ਸੇਵਾ ਕਰਦੇ ਆਂ ਕੱਲ ਤੋਂ ਸੇਵਾ ਸਟਾਰਟ ਆ ਕੱਲ ਇਸ ਸੇਵਾ ਸਟਾਰਟ ਕੀਤੀ ਸੀ ਪੱਪਾ ਬੰਦਾ ਸਿੰਘ ਬਾਘਦਰ ਸਾਹਿਬ ਦੇ ਜਿਹੜੀ ਮੁੱਢ ਤੋਂ ਆਖੋਂ ਕਿ ਅੱਜ ਅਸੀਂ ਸਾਰੇ ਇੱਧਰੋਂ ਪਾਸੇ ਚਾਰ ਏਕੂ ਲੈ ਕੇ ਦੁਬਾਰਾ ਆਪਾਂ ਤੈਨੂੰ ਇੱਥੋਂ ਜੋਤੀ ਸਰੂਪਤ ਸਰੂਪਾਤ ਸੋ ਇਹ ਜਿਹੜਾ ਸਪਾਈ ਦੀ ਮਹਿਮਾ ਇਹ ਸਾਰਿਆਂ ਦਾ ਫਰਜ਼ ਬੰਦਾ ਹੈ ਅਸੀਂ ਸ਼ਹੀਦਾਂ ਦੀ ਧਰਤੀ ਤੇ ਰਹਿਣ ਵਾਲੇ ਆ ਆਹ ਦਿਨ ਸਾਡੇ ਲਈ ਬੜੇ ਅਹਿਮ ਦਿਨ ਨੇ ਲੱਖਾਂ ਦੀ ਤਦਾਦ ਵਿੱਚ ਸੰਗਤ ਨੇ ਆਉਣੀ ਆ ਔਰ ਸਾਡਾ ਇਹ ਫਰਜ਼ ਹੈ ਮੁਰਲਾ ਕਿ ਅਸੀਂ ਜਿਹੜੀ ਵੀ ਸੰਗਤ ਆਵੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਈਏ ਆਪਣਾ ਜਿਹੜਾ ਇੱਥੋਂ ਦਾ ਆਲਾ ਦੁਆੜਾ ਸਾਫ਼ ਸੁਥਰਾ ਰੱਖੀਏ ਔਰ ਜੋ ਵੀ ਸੰਗਤ ਨੂੰ ਚਾਹੇ ਰਹਿਣ ਦਾ ਹੋਵੇ ਚਾਹੇ ਟਾਇਲਟਸ ਦਾ ਜੋ ਵੀ ਪ੍ਰਬੰਧ ਨੇ ਸਰਕਾਰ ਬਨ ਉਹ ਵੀ ਕੀਤਾ ਜਾ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੀ ਆਪਣੇ ਤੌਰ ਤੇ ਕਰ ਰਹੀ ਹੈ। ਔਰ ਅਸੀਂ ਸਾਰੇ ਰਲ ਕੇ ਇਹ ਪ੍ਰਬੰਧ ਕਰਨੇ ਨੇ ਸਦੀ ਸਾਰੇ ਦੀ ਜ਼ਿੰਮੇਵਾਰੀ ਹੈ। ਕਿਸੇ ਇੱਕ ਜਥੇਬੰਦੀ ਜ਼ਿੰਮੇਵਾਰੀ ਨਹੀਂ ਹਰ ਇੱਕ ਮਸ਼ਿੰਦਾ ਜਿਹੜਾ ਹਲਕਾ ਸ਼੍ਰੀ ਫਤੇਗੜ ਸਾਹਿਬ ਦਾ ਉਹਦੀ ਜ਼ਿੰਮੇਵਾਰੀ ਹੈ ਕਿ ਉਹ ਸਫਾਈ ਦੇ ਮੁਖਤਾ ਪ੍ਰਬੰਧ ਕਰੇ। ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੀਦਾ? ਦੇਖੋ ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆਏ ਸੀ। ਆਏ ਸਾਲ ਦੀ ਤਰ੍ਹਾਂ ਅੱਜ ਸਵੇਰੇ 5:30 ਵਜੇ ਤੋਂ ਲੱਗਦੇ ਆ। ਤੁਸੀਂ ਦੇਖਿਆ ਸਾਰਾ ਬਹੁਤ ਵਧੀਆ ਤਰੀਕੇ ਨਾਲ ਸਫਾਈ ਕੀਤੀ ਹੈ। ਮੈਂ ਹਲਕਾ ਸ਼੍ਰੀ ਫਤੇਗੜ ਸਾਹਿਬ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਨੌਜਵਾਨਾਂ ਤੇ ਸਾਨੂੰ ਮਾਣ ਹੈ। ਆਈ ਵਾਰੋ ਚਾਹੇ ਲੰਗਰਾਂ ਦੀ ਗੱਲ ਹੋਵੇ, ਚਾਹੇ ਸਫਾਈ ਦੀ ਗੱਲ ਹੋਵੇ। ਤੁਸੀਂ ਦੇਖਿਆ ਕਿ ਉਹ ਜਿਹੜੇ 25 26 27 ਮਹੀਨ ਜਿਹੜੇ ਸਾਡੇ ਦਿਨ ਹੁੰਦੇ ਆ ਉਹਨਾਂ ਚ ਵੀ ਜਿਹੜੇ ਸਾਡੇ ਨੌਜਵਾਨ ਆ ਝੋੜੇ ਲੈ ਕੇ ਜਿਹੜਾ ਡਸਟਪਿਨ ਸਮਾਨ ਆਪਣੇ ਪਿੱਛੇ ਹੁੰਦਾ ਉਹਨਾਂ ਦੇ ਜੋ ਵੀ ਸਮਾਨ ਥੱਲੇ गिरਦਾ ਸੜਕ 'ਤੇ ਉਹ ਵਿੱਚ ਪਾਉਦੇ ਆ। ਸੋ ਇਹ ਬਹੁਤ ਵੱਡੀ ਉਦਾਹਰਨ ਹੈ ਫਤਿਹਗੜ ਸਾਹਿਬ।